ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਕਬੀਰ ਜੀ ਬੜੇ ਹੀ ਭਗਤੀ ਭਾਵਨਾ ਵਾਲੇ ਸਨ। ਉਹ ਹਰ ਵੇਲੇ ਪਰਮਾਤਮਾ ਦੇ ਨਾਮ ਵਿੱਚ ਖੋਏ ਰਹਿੰਦੇ ਸੀ ਤੇ ਨਾਮ ਜਪਦੇ ਰਹਿੰਦੇ ਸੀ। ਇੱਕ ਦਿਨ ਕਿਸੇ ਨੇ ਭਗਤ ਕਬੀਰ ਜੀ ਨੂੰ ਆਖਿਆ, ਭਗਤ ਜੀ, ਤੁਹਾਡਾ ਕੁਝ ਨਹੀਂ ਬਣ ਸਕਦਾ, ਤੁਹਾਡਾ ਕੁਝ ਨਹੀਂ ਹੋ ਸਕਦਾ, ਜਦੋਂ ਤੱਕ ਤੁਸੀਂ ਕਿਸੇ ਕਰਨੀ ਵਾਲੇ ਮਹਾਂਪੁਰਸ਼ ਨੂੰ ਗੁਰੂ ਨਹੀਂ ਧਾਰਦੇ, ਉਸ ਪਾਸੋਂ ਗੁਰਮੰਤਰ ਨਹੀਂ ਲੈਂਦੇ, ਉਦੋਂ ਤੱਕ ਤੁਹਾਡਾ ਕੁਝ ਨਹੀਂ ਹੋ ਸਕਦਾ, ਤੁਹਾਡਾ ਕੁਝ ਨਹੀਂ ਬਣ ਸਕਦਾ। ਇਸ ਗੱਲ ਦਾ ਭਗਤ ਕਬੀਰ ਜੀ ਦੇ ਮਨ ਉੱਤੇ ਬੜਾ ਗਹਿਰਾ ਪ੍ਰਭਾਵ ਪਿਆ। ਹੁਣ ਭਗਤ ਕਬੀਰ ਜੀ ਸੋਚਣ ਲੱਗੇ ਕਿ ਹੁਣ ਕਿਸ ਮਹਾਂਪੁਰਸ਼ ਨੂੰ ਗੁਰੂ ਬਣਾਈਏ। ਹੁਣ ਐਸਾ ਮਹਾਂਪੁਰਸ਼ ਜੋ ਕਿ ਕਰਨੀ ਵਾਲਾ ਹੋਵੇ, ਹੁਣ ਉਸ ਦੀ ਭਾਲ ਕਿਵੇਂ ਕਰੀਏ? ਉਹਨਾਂ ਦਿਨਾਂ ਵਿੱਚ ਕਾਂਸ਼ੀ ਦੇ ਵਿੱਚ ਸੁਆਮੀ ਰਾਮਾਨੰਦ ਜੀ ਨਿਵਾਸ ਕਰਦੇ ਸਨ। ਉਹ ਕਾਂਸ਼ੀ ਵਿੱਚ ਰਹਿੰਦੇ ਸਨ। ਸੁਆਮੀ ਰਾਮਾਨੰਦ ਜੀ ਬੜੇ ਹੀ ਕਰਨੀ ਵਾਲੇ ਮਹਾਂਪੁਰਸ਼ ਸਨ। ਉਹਨਾਂ ਦਾ ਪਰਮਾਤਮਾ ਨਾਲ ਅਟੁੱਟ ਪਿਆਰ ਸੀ। ਉਹ ਪਰਮਾਤਮਾ ਦੇ ਨਾਮ ਵਿੱਚ ਜੁੜੇ ਰਹਿੰਦੇ ਸੀ। ਭਗਤ ਕਬੀਰ ਜੀ ਨੂੰ ਪਤਾ ਲੱਗਾ ਰਾਮਾਨੰਦ ਜੀ ਬਾਰੇ, ਤਾਂ ਭਗਤ ਕਬੀਰ ਜੀ ਨੇ ਸੋਚਿਆ ਕਿ ਹੁਣ ਅਸੀਂ ਰਾਮਾਨੰਦ ਸੁਆਮੀ ਜੀ ਨੂੰ ਆਪਣਾ ਗੁਰੂ ਧਾਰਾਂਗੇ ਅਤੇ ਉਸ ਪਾਸੋਂ ਗੁਰਮੰਤਰ ਲਵਾਂਗੇ। ਜਿਹੜੇ ਸੁਆਮੀ ਰਾਮਾਨੰਦ ਸੀ, ਉਹ ਹਿੰਦੂ ਧਰਮ ਦੇ ਸਨ, ਵੈਸ਼ਨਵ ਧਰਮ, ਯਾਨੀ ਕਿ ਹਿੰਦੂ ਮਤ ਦੇ ਸਨ। ਤੇ ਭਗਤ ਕਬੀਰ ਜੀ ਜੁਲਾਹੇ ਦੇ ਘਰ ਪੈਦਾ ਹੋਏ ਸੀ, ਭਾਵ ਕਿ ਉਹ ਮੁਸਲਮਾਨ ਸਨ। ਹੁਣ ਇਹਨਾਂ ਵਿੱਚ ਗੁਰੂ ਅਤੇ ਚੇਲੇ ਦਾ ਜੋ ਰਿਸ਼ਤਾ ਸੀ, ਬਣਨਾ ਬੜਾ ਮੁਸ਼ਕਲ ਸੀ, ਬੜਾ ਔਖਾ ਰਿਸ਼ਤਾ ਬਣਨਾ ਸੀ, ਕਿਉਂਕਿ ਜਿਹੜੇ ਰਾਮਾਨੰਦ ਸੁਆਮੀ ਸੀ, ਉਹ ਮੁਸਲਮਾਨਾਂ ਨਾਲ ਕਾਫੀ ਜ਼ਿਆਦਾ ਉਹ ਨਫ਼ਰਤ ਕਰਦੇ ਸੀ। ਤੇ ਨਫ਼ਰਤ ਦਾ ਕਾਰਨ ਇਹ ਸੀ ਕਿ ਜਦੋਂ ਪਿਛਲੇ ਸਮੇਂ ਵਿੱਚ ਮੁਸਲਮਾਨਾਂ ਨੇ ਹਿੰਦੁਸਤਾਨ ਵਿੱਚ ਭਾਵ ਕਿ ਬੜੀ ਲੁੱਟ ਖੋਹ ਕੀਤੀ ਸੀ, ਲੋਕਾਂ ਤੇ ਬੜੇ ਜ਼ੁਲਮ ਕੀਤੇ ਸੀ ਤੇ ਲੋਕ ਕਾਫੀ ਘਬਰਾਏ ਹੋਏ ਵੀ ਸੀ। ਇਸ ਕਰਕੇ ਸੁਆਮੀ ਰਾਮਾਨੰਦ ਜੀ ਮੁਸਲਮਾਨਾਂ ਨੂੰ, ਯਾਨੀ ਕਿ ਤੁਰਕ, ਇਹਨਾਂ ਨੂੰ ਤੁਰਕ ਵੀ ਆਖਿਆ ਜਾਂਦਾ ਹੈ, ਉਹਨਾਂ ਦਾ ਪਰਛਾਵਾਂ ਦੇਖਣਾ ਪਸੰਦ ਨਹੀਂ ਕਰਦੇ ਸੀ। ਇਸ ਕਰਕੇ ਜਿਹੜੇ ਭਗਤ ਕਬੀਰ ਜੀ ਸਨ, ਉਹ ਸਨ ਮੁਸਲਮਾਨ ਤੇ ਰਾਮਾਨੰਦ ਸੁਆਮੀ ਜੀ ਮੁਸਲਮਾਨਾਂ ਦਾ ਪਰਛਾਵਾਂ ਦੇਖਣਾ ਪਸੰਦ ਨਹੀਂ ਕਰਦੇ ਸੀ। ਹੁਣ ਇਹਨਾਂ ਵਿੱਚ ਗੁਰੂ ਅਤੇ ਚੇਲੇ ਦਾ ਰਿਸ਼ਤਾ ਬਣਨਾ ਮੁਸ਼ਕਲ ਹੀ ਨਹੀਂ ਸੀ, ਸਗੋਂ ਅਸੰਭਵ ਵੀ ਸੀ। ਪਰ ਕਹਿੰਦੇ ਨੇ, ਜਦੋਂ ਪਰਮਾਤਮਾ ਨਾਲ ਜੁੜਿਆ ਹੋਵੇ, ਦਿਲ ਵਿੱਚ ਪਿਆਰ ਹੋਵੇ, ਤਾਂ ਹਰ ਸੰਭਵ ਅਸੰਭਵ ਕੰਮ ਸੰਭਵ ਹੋ ਜਾਂਦਾ ਹੈ। ਹੁਣ ਉਹਨਾਂ ਨੇ ਆਪਣੇ ਮਨ ਵਿੱਚ, ਭਗਤ ਕਬੀਰ ਜੀ ਨੇ ਧਾਰਿਆ ਹੋਇਆ ਸੀ ਕਿ ਹੁਣ ਉਹ ਸੁਆਮੀ ਰਾਮਾਨੰਦ ਜੀ ਨੂੰ ਆਪਣਾ ਗੁਰੂ ਬਣਾਉਣਗੇ। ਹੁਣ ਭਗਤ ਕਬੀਰ ਜੀ ਸੁਆਮੀ ਰਾਮਾਨੰਦ ਜੀ ਨੂੰ ਇਕੱਲੇ ਨੂੰ ਮਿਲਣਾ ਚਾਹੁੰਦੇ ਸੀ, ਪਰ ਸੁਆਮੀ ਰਾਮਾਨੰਦ ਜੀ ਦੇ ਨਾਲ ਕੁਝ ਬ੍ਰਾਹਮਣ ਹੁੰਦੇ ਸੀ, ਜੋ ਕਿ ਕਿਸੇ ਨੀਵੀਂ ਜਾਤ ਵਾਲੇ ਨੂੰ ਸੁਆਮੀ ਰਾਮਾਨੰਦ ਜੀ ਨੂੰ ਮਿਲਣ ਨਹੀਂ ਦਿੰਦੇ ਸੀ। ਤੇ ਭਗਤ ਕਬੀਰ ਜੀ ਜਾਣਦੇ ਸਨ ਕਿ ਇਹਨਾਂ ਬ੍ਰਾਹਮਣਾਂ ਨੇ ਮੈਨੂੰ ਰਾਮਾਨੰਦ ਜੀ ਨਾਲ ਮਿਲਣ ਨਹੀਂ ਦੇਣਾ। ਫਿਰ ਭਗਤ ਕਬੀਰ ਜੀ ਨੇ ਪਤਾ ਲਗਾਇਆ ਕਿ ਸੁਆਮੀ ਰਾਮਾਨੰਦ ਜੀ ਅੰਮ੍ਰਿਤ ਵੇਲੇ ਉੱਠ ਕੇ ਗੰਗਾ ਘਾਟ ਤੇ ਇਸ਼ਨਾਨ ਕਰਨ ਜਾਂਦੇ ਹਨ। ਉਦੋਂ ਉਹ ਇਕੱਲੇ ਹੀ ਹੁੰਦੇ ਸਨ, ਨਾਲ ਕੋਈ ਨਹੀਂ ਹੁੰਦਾ ਸੀ। ਤਾਂ ਫਿਰ ਭਗਤ ਕਬੀਰ ਨੇ ਕੀ ਕੀਤਾ? ਉਹ ਰਾਮਾਨੰਦ ਜੀ ਦੇ ਇਸ਼ਨਾਨ ਕਰਨ ਤੋਂ ਪਹਿਲਾਂ ਗੰਗਾ ਘਾਟ ਤੇ ਜਾ ਕੇ ਪੌੜੀ ਦੇ ਉੱਤੇ ਲੰਮੇ ਪੈ ਗਏ। ਉੱਥੇ ਬਹੁਤ ਪੌੜੀਆਂ ਸਨ ਤੇ ਜਿੱਥੇ ਰਾਮਾਨੰਦ ਜੀ ਆਉਂਦੇ ਸੀ, ਉੱਥੇ ਉਹ ਪੌੜੀ ਤੇ ਜਾ ਕੇ ਲੰਮੇ ਪੈ ਗਏ। ਅੰਮ੍ਰਿਤ ਵੇਲਾ ਹੋਇਆ, ਸੁਆਮੀ ਰਾਮਾਨੰਦ ਜੀ ਇਸ਼ਨਾਨ ਕਰਨ ਵਾਸਤੇ ਨਿਕਲੇ। ਜਿਵੇਂ ਹੀ ਉਹ ਇਸ਼ਨਾਨ ਕਰਨ ਵਾਸਤੇ ਪੌੜੀਆਂ ਉਤਰਨ ਲੱਗੇ, ਤਾਂ ਉਹਨਾਂ ਦਾ ਜੋ ਪੈਰ ਸੀ, ਉਹ ਭਗਤ ਕਬੀਰ ਜੀ ਦੇ ਮੱਥੇ ਨਾਲ ਛੂਹ ਗਿਆ ਅਚਾਨਕ। ਜਿਉਂ ਹੀ ਉਹਨਾਂ ਦਾ ਪੈਰ ਭਗਤ ਕਬੀਰ ਜੀ ਦੇ ਮੱਥੇ ਨਾਲ ਲੱਗਾ, ਸੁਆਮੀ ਰਾਮਾਨੰਦ ਜੀ ਨੇ ਆਪਣੇ ਪੈਰ ਪਿੱਛੇ ਕਰ ਲਿਆ। ਉਹਨਾਂ ਨੂੰ ਲੱਗਿਆ ਕਿ ਕੋਈ ਇਨਸਾਨ ਲੰਮੇ ਪਿਆ ਹੋਇਆ ਹੈ, ਪੌੜੀਆਂ ਤੇ ਲੰਮੇ ਪਿਆ ਹੋਇਆ ਹੈ।
ਤੇ ਉਦੋਂ ਅੰਮ੍ਰਿਤ ਵੇਲਾ ਹੋਣ ਵਾਲਾ ਸੀ, ਕਿਉਂਕਿ 2:30-3 ਦਾ ਟਾਈਮ ਸੀ। ਉਸ ਵੇਲੇ ਅੰਮ੍ਰਿਤ ਵੇਲਾ ਹੀ ਗਿਣਿਆ ਜਾਂਦਾ ਸੀ। ਅੰਮ੍ਰਿਤ ਵੇਲਾ ਹੋਣ ਵਾਲਾ ਸੀ ਤੇ ਸਹਿਜ ਸੁਭਾਏ ਸੁਆਮੀ ਰਾਮਾਨੰਦ ਜੀ ਦੇ ਮੁਖ ਵਿੱਚੋਂ ਇੱਕ ਸ਼ਬਦ ਨਿਕਲਿਆ। ਉਹਨਾਂ ਨੇ ਕਿਹਾ, "ਰਾਮ ਕੇ ਉੱਠ ਰਾਮ ਬੋਲ, ਉੱਠ ਰਾਮ ਕੇ ਰਾਮ ਬੋਲ।" ਤਾਂ ਭਗਤ ਕਬੀਰ ਜੀ ਖੜ੍ਹੇ ਹੋ ਕੇ ਚਰਨਾਂ ਵਿੱਚ ਬੈਠ ਗਏ ਅਤੇ ਕਹਿਣ ਲੱਗੇ, "ਸਤ ਵਚਨ ਮਹਾਰਾਜ ਜੀ।" ਭਾਵ ਕਿ ਉਹਨਾਂ ਨੂੰ ਗੁਰਮੰਤਰ ਮਿਲ ਚੁੱਕਾ ਸੀ, ਕਿਉਂਕਿ ਉਸ ਵੇਲੇ ਅੰਮ੍ਰਿਤ ਵੇਲਾ ਹੋਣ ਵਾਲਾ ਸੀ। ਤੇ ਸੁਆਮੀ ਰਾਮਾਨੰਦ ਜੀ ਨੇ ਕਿਹਾ, "ਉੱਠ ਰਾਮ ਕੇ ਰਾਮ ਬੋਲ।" ਕਹਿਣ ਦਾ ਭਾਵ ਸੀ ਕਿ ਉੱਠ ਭਾਈ, ਅੰਮ੍ਰਿਤ ਵੇਲਾ ਹੋ ਚੁੱਕਾ ਹੈ, ਰਾਮ ਨਾਮ ਜਪ। ਭਗਤ ਕਬੀਰ ਜੀ ਉੱਠ ਕੇ ਖੜ੍ਹੇ ਹੋ ਗਏ। ਸੁਆਮੀ ਰਾਮਾਨੰਦ ਜੀ ਦੇ ਚਰਨਾਂ ਵਿੱਚ ਬੈਠ ਕੇ ਕਹਿਣ ਲੱਗੇ, "ਸਤ ਵਚਨ ਮਹਾਰਾਜ ਜੀ।" ਇਸ ਪ੍ਰਕਾਰ ਭਗਤ ਕਬੀਰ ਜੀ ਨੇ ਗੁਰਮੰਤਰ ਪ੍ਰਾਪਤ ਕੀਤਾ। ਹੁਣ ਇੱਕ ਗੱਲ ਇਹ ਵੀ ਆਉਂਦੀ ਹੈ ਕਿ ਜਦੋਂ ਭਗਤ ਕਬੀਰ ਜੀ ਗੰਗਾ ਦੇ ਘਾਟ ਤੇ ਪੌੜੀਆਂ ਤੇ ਲੰਮੇ ਪਏ ਸੀ ਤੇ ਜਿਹੜੇ ਰਾਮਾਨੰਦ ਸੁਆਮੀ ਸੀ, ਉਹ ਹੋਰ ਕਿਤੋਂ ਪਾਸੋਂ ਵੀ ਆ ਸਕਦੇ ਸੀ, ਕਿਉਂਕਿ ਜਿਹੜਾ ਘਾਟ ਸੀ ਉਹ ਬਹੁਤ ਲੰਮਾ ਸੀ। ਜ਼ਰੂਰੀ ਨਹੀਂ ਸੀ ਕਿ ਜਿੱਥੇ ਭਗਤ ਕਬੀਰ ਜੀ ਲੰਮੇ ਪਏ ਨੇ, ਉੱਥੋਂ ਹੀ ਰਾਮਾਨੰਦ ਸੁਆਮੀ ਨੇ ਆਉਣਾ ਸੀ। ਰਾਮਾਨੰਦ ਸੁਆਮੀ ਕਿਤੋਂ ਵੀ ਆ ਸਕਦੇ ਸੀ। ਪਰ ਇਹ ਪਿਛਲੇ ਜਨਮ ਦੇ ਕੁਝ ਸੰਜੋਗ ਹੁੰਦੇ ਨੇ, ਪਿਛਲੇ ਜਨਮ ਦੀ ਕੋਈ ਭਗਤੀ ਹੁੰਦੀ ਹੈ ਜੋ ਕਿ ਇਹਨਾਂ ਨੂੰ ਗੁਰੂ ਮਿਲਣਾ ਸੀ, ਕਿਉਂਕਿ ਪਿਛਲੇ ਜਨਮ ਦੇ ਸੰਜੋਗਾਂ ਤੋਂ ਬਿਨਾਂ, ਭਗਤੀ ਤੋਂ ਬਿਨਾਂ ਗੁਰੂ ਦੀ ਪ੍ਰਾਪਤੀ ਨਹੀਂ ਹੋ ਸਕਦੀ, ਕਿਉਂਕਿ ਜਿਹੜਾ ਘਾਟ ਸੀ ਉਹ ਬਹੁਤ ਵੱਡਾ ਸੀ ਤੇ ਜਿਹੜੇ ਪਾਸੇ ਭਗਤ ਕਬੀਰ ਜੀ ਪੌੜੀਆਂ ਤੇ ਲੰਮੇ ਪਏ ਹੋਏ ਸੀ, ਜ਼ਰੂਰੀ ਨਹੀਂ ਸੀ ਕਿ ਰਾਮਾਨੰਦ ਸੁਆਮੀ ਉੱਥੇ ਹੀ ਆਉਣ, ਉਹ ਹੋਰ ਪਾਸੇ ਵੀ ਜਾ ਸਕਦੇ ਸੀ। ਪਰ ਇਹ ਪਿਛਲੇ ਜਨਮ ਦੀ ਭਗਤੀ ਹੁੰਦੀ ਹੈ, ਪਿਛਲੇ ਜਨਮ ਦੇ ਕੁਝ ਚੰਗੇ ਕਰਮ ਹੁੰਦੇ ਨੇ, ਇਸ ਕਰਕੇ ਉਹਨਾਂ ਨੂੰ ਗੁਰੂ ਮਿਲਣਾ ਸੀ, ਗੁਰੂ ਮੰਤਰ ਮਿਲਣਾ ਸੀ, ਇਹ ਪਹਿਲਾਂ ਹੀ ਲਿਖਿਆ ਹੁੰਦਾ ਹੈ। ਇਸ ਪ੍ਰਕਾਰ ਭਗਤ ਕਬੀਰ ਜੀ ਨੇ ਰਾਮਾਨੰਦ ਜੀ ਪਾਸੋਂ ਗੁਰਮੰਤਰ ਪ੍ਰਾਪਤ ਕੀਤਾ ਤੇ ਭਾਈ ਗੁਰਦਾਸ ਜੀ ਨੇ ਖਾਸ ਕਰਕੇ ਆਪਣੀਆਂ ਵਾਰਾਂ ਵਿੱਚ ਇਸ ਦਾ ਜ਼ਿਕਰ ਕੀਤਾ ਹੋਇਆ ਹੈ।
ਹੋਏ ਬਿਰਕਤ ਬਨਾਰਸੀ ਰਹਿੰਦਾ ਰਾਮਾਨੰਦ ਗੁਸਾਈ, ਅੰਮ੍ਰਿਤ ਵੇਲੇ ਉੱਠ ਕੇ ਜਾਂਦਾ ਗੰਗਾ ਨਹਾਵਣ ਤਾਈਂ। ਅੱਗੋਂ ਹੀ ਦੇ ਜਾ ਕੇ ਲੰਮਾ ਪਿਆ ਕਬੀਰ ਤਿਥਾਈਂ, ਪੈਰੀਂ ਟੁੰਬ ਉਠਾਲਿਆ, ਬੋਲੋ ਸਿੱਖ ਗੁਰ ਸਮਝਾਈ, ਬੋਲੋ ਰਾਮ ਸਿੱਖ ਸਮਝਾਈ। ਜਿਉ ਲੋਹਾ ਪਾਰਸ ਛੂਹੈ, ਚੰਦਨ ਵਾਸ ਨਿੰਮ ਮਹਿਕਾਈ। ਪਸੂ ਪਰੇਹਤੋ ਦੇਵ ਕਰ, ਪੂਰੇ ਸਤਿਗੁਰੂ ਦੀ ਵਡਿਆਈ। ਅਚਰਜ ਨੂੰ ਅਚਰਜ ਮਿਲੇ, ਵਿਸਮਾਦੇ ਵਿਸਮਾਦ ਮਿਲਾਈ। ਝਰਨਾ ਝਰਦਾ ਨਿਰਝਰਹੁ, ਗੁਰਮੁਖ ਬਾਣੀ ਅਕੜ ਕਢਾਈ। ਰਾਮ ਕਬੀਰੇ ਭੇਦ ਨਾ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।